ਸਜ਼ਾਵਾਂ ਭੁਗਤ ਚੁੱਕੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਸਿੱਖ ਜਥੇਬੰਦੀਆਂ ਤੇ ਧਾਰਮਿਕ ਜਥੇਬੰਦੀਆਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ। ਵੱਖ-ਵੱਖ ਜਥੇਬੰਦੀਆਂ ਵੱਲੋਂ ਮੋਹਾਲੀ, ਚੰਡੀਗੜ੍ਹ ਵਿੱਚ ਕੇਂਦਰ ਅਤੇ ਸੂਬਾ ਸਰਕਾਰ ਦੇ ਖਿਲਾਫ ਪੱਕਾ ਮੋਰਚਾ ਲਗਾਇਆ ਹੋਇਆ ਹੈ। ਇਸ ਮੋਰਚੇ ਵਿੱਚ ਸ਼ਾਮਲ ਹੋਣ ਅਤੇ ਉਸ ਦੇ ਸਮਰਥਨ ਲਈ ਸੰਯੁਕਤ ਕਿਸਾਨ ਯੂਨੀਅਨ ਵੱਲੋਂ Punjab ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਕਿਸਾਨ ਜਥੇਬੰਦੀਆਂ ਰਵਾਨਾ ਹੋਈਆਂ। ਬਟਾਲਾ ਤੋਂ ਸੰਯੁਕਤ ਕਿਸਾਨ ਮੋਰਚੇ ਦੇ ਬੈਨਰ ਹੇਠ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਜੱਥਾ ਮੋਹਾਲੀ ਵਿਖੇ ਚੱਲ ਰਹੇ ਕੌਮੀ ਇਨਸਾਫ ਮੋਰਚੇ ਦੇ ਸਮਰਥਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਰਵਾਨਾ ਹੋਇਆ।
ਜੀ, ਆਪਣਾ ਨਾਮ ਦੱਸ ਦਿਓ, ਆਪਣੀ ਜਥੇਬੰਦੀ ਦਾ।
ਮੇਰਾ ਨਾਮ ਸੁਰਜੀਤ ਸਿੰਘ ਆ, Punjab ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨੀ ਮੰਡਲ ਦਾ ਮੈਂਬਰ ਆ। ਅੱਜ ਦਾ ਅੱਜ ਦਾ ਜੋ ਮੋਰਚਾ ਵਾ, ਜੋ ਮੋਹਾਲੀ ਵਿਖੇ ਕੌਮੀ ਇਨਸਾਫ ਮੋਰਚਾ ਲੱਗਾ ਵਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਔਰ ਬਹਿਬਲ ਕਲਾਂ ਬਰਗਾੜੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਵਾਸਤੇ ਔਰ ਹੋਰ ਵੀ ਜਿਹੜੀਆਂ ਕੌਮ ਦੀਆਂ ਮੰਗਾਂ ਨੇ ਉਹਨਾਂ ਨੂੰ ਮਨਾਉਣ ਵਾਸਤੇ ਜਿਹੜਾ ਮੋਰਚਾ ਲੱਗਾ ਪੱਕਾ, ਉਸ ਮੋਰਚੇ ਦੀ ਹਮਾਇਤ ਵਾਸਤੇ ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਉਹਦੇ ਵਿੱਚ Punjab ਕਿਸਾਨ ਮਜ਼ਦੂਰ ਯੂਨੀਅਨ ਆਪਣਾ ਹਿੱਸਾ ਪਾ ਰਹੀ ਆ।
ਤੇ ਅੱਜ ਹਾਂਜੀ ਅੱਜ ਦੇ ਬਾਰੇ
ਸਾਰੀ ਜਿਹੜੀ ਆ ਗੈਰ ਰਾਜਨੀਤਿਕ ਮੋਰਚੇ ਦੀ ਲੀਡਰਸ਼ਿਪ ਜਿਹੜੀ ਆ ਮੋਹਾਲੀ ਇਕੱਠੀ ਹੋ ਕੇ ਉਸ ਮੋਰਚੇ ਨੂੰ ਸਪੋਰਟ ਕਰਨ ਵਾਸਤੇ ਜਿਹੜੀ ਅੱਜ ਆਪਾਂ ਜਾ ਰਹੇ ਆ।
ਪ੍ਰਧਾਨ ਜੀ, ਕਿੰਨੀ ਕੁ ਜਨਤਾ ਜਾ ਰਹੀ ਹੈ?
ਜਨਤਾ ਤੁਸੀਂ ਆਪਣੇ ਫੋਟੋ 'ਚ ਵੇਖ ਲਓ ਕਿੰਨੀ ਆ, ਗਿਣਤੀ ਤੇ ਮੈਂ ਕੀਤੀ ਨਹੀਂ ਆ, ਫਿਰ ਵੀ ਮੈਨੂੰ ਲੱਗਦਾ ਵੀ ਦੋ ਸੌ ਤੋਂ ਉੱਪਰ ਜੀ ਇਹਨਾਂ ਦਾ ਹੈਗਾ ਵਾ ਜਥਾ, ਢਾਈ ਸੌ ਢਾਈ ਸੌ ਤੋਂ ਉੱਪਰ ਹੋਣਾ ਵਾ।
ਸਰ, ਬੜੀ ਦੇਰ ਬੜੀ ਦੇਰ ਦੀ ਮੰਗ ਹੈ ਇਹ ਵਾਲੀ।
ਤੇ ਹਾਲੇ ਜਿਹੜੀ ਗੁਰਦਾਸਪੁਰ ਤੋਂ ਜਿਹੜੀ ਜਥਾ ਸਾਡਾ ਉਹ ਨਾਲ ਮਿਲ ਰਿਹਾ। ਕੋਈ ਵੀ ਸਰਕਾਰਾਂ ਨੇ ਲੋਕਾਂ ਦੀ ਮੰਗ ਮੰਨਣ ਵਾਸਤੇ ਉਹਨਾਂ ਕੋਲ ਟਾਈਮ ਨਹੀਂ ਹੁੰਦਾ, ਉਹਨਾਂ ਕੋਲ ਆਪਣੀ ਐਸ਼ਪ੍ਰਸਤੀ ਵਾਸਤੇ, ਆਪਣੇ ਆਪਣੇ ਹੱਕਾਂ ਵਾਸਤੇ ਉਹ ਸਰਕਾਰਾਂ ਜਿਹੜੀਆਂ ਨਾ ਆਪਣੇ ਫਾਇਦੇ ਵਾਸਤੇ ਕਰਦੀਆਂ, ਲੋਕਾਂ ਵਾਸਤੇ ਕੋਈ ਸਰਕਾਰ ਨਹੀਂ ਕਰਦੀ। ਲੋਕਾਂ ਨੂੰ ਆਪਣੇ ਹੱਕ ਲੈਣ ਵਾਸਤੇ ਸੰਘਰਸ਼ ਕਰਨਾ ਪੈਂਦਾ ਵਾ ਔਰ ਇਹ ਸੰਘਰਸ਼ ਅੱਜ ਨਹੀਂ, ਆਜ਼ਾਦੀ ਤੋਂ ਪਹਿਲਾਂ ਦੇ ਵੀ ਚੱਲਦੇ ਆਏ ਔਰ ਹੁਣ ਵੀ ਚੱਲਦੇ ਆ ਔਰ ਅੱਗੇ ਵੀ ਚੱਲਦੇ ਰਹਿਣਗੇ। ਔਰ ਇਹ ਸੰਘਰਸ਼ ਜਿਹੜਾ ਇਸ ਤਰ੍ਹਾਂ ਹੀ ਲੋਕ ਜਿਹੜਾ ਕਰਦੇ ਨੇ ਫਿਰ ਹੀ ਉਹਦੀਆਂ ਮੰਗਾਂ ਮੰਨੀਆਂ ਜਾਂਦੀਆਂ।
ਮੈਂ ਨਰਿੰਦਰ ਸਿੰਘ ਕੋਟਲਾ ਬਾਮਾ, ਕਿਸਾਨ ਮਜ਼ਦੂਰ ਯੂਨੀਅਨ Punjab. ਅੱਜ ਸਾਡਾ ਇੱਕ ਬੜਾ ਵੱਡਾ ਜਥਾ ਜੋ ਆ ਉਹ ਚੰਡੀਗੜ੍ਹ ਮੋਹਾਲੀ ਨੂੰ ਰਵਾਨਾ ਹੋ ਰਿਹਾ ਵਾ। ਸਾਡਾ ਮੁੱਖ ਬੇਸ ਇਹੋ ਹੀ ਆ ਵੀ ਜੋ ਬੰਦੀ ਸਿੱਖਾਂ ਦੀ ਰਿਹਾਈ ਨਹੀਂ ਹੋ ਰਹੀ ਉਹਨਾਂ ਨੂੰ ਸਮਰਥਨ ਦੇਣਾ ਵਾ, ਹੋਣੀ ਚਾਹੀਦੀ ਆ। ਪਰ ਇਹ ਜਿਹੜੀਆਂ ਸਰਕਾਰਾਂ ਨੇ ਇਹ ਰਿਹਾ ਕਰਕੇ ਖੁਸ਼ ਨਹੀਂ, ਇਹਨਾਂ ਨੂੰ ਆਪਣਾ ਪਾਲਾ ਵਾ, ਚੋਰ ਬੰਦੇ ਨੂੰ ਆਪਣਾ ਪਾਲਾ ਹੁੰਦਾ ਵੀ ਜੇ ਉਹ ਸਿੰਘ ਬਾਹਰ ਆ ਗਏ, ਇਸ ਕਰਕੇ ਇਹਦੀ ਰਿਹਾਈ ਨਹੀਂ ਹੋ ਰਹੀ। ਸੋ ਅਸੀਂ ਜਾ ਰਹੇ ਹਾਂ ਸਮਰਥਨ ਕਰਨ। ਇਹਨੂੰ ਪਤਾ ਵਾ, ਇਤਿਹਾਸ ਗਵਾਹ ਵਾ ਵੀ ਜਿੱਥੇ ਜਥੇਬੰਦੀਆਂ ਅੜ ਜਾਂਦੀਆਂ ਨੇ ਅਸੀਂ ਆਪਣਾ ਹੱਕ ਲੈ ਕੇ ਛੱਡਦੇ ਹਾਂ, ਚਾਹੇ ਸੂਰਜ ਇੱਧਰ ਦਾ ਇੱਧਰ ਹੋ ਜਾਏ, ਹੱਕ ਲੈ ਕੇ ਛੱਡਣਾ ਵਾ ਤੇ ਲਵਾਂਗੇ। ਸੋ ਇਹ ਜਿਹੜੇ ਮੋਰਚੇ ਆ, ਅੱਜ ਨਵਾਂ ਨਹੀਂ ਚੱਲਣ ਲੱਗਾ, ਬੜੇ ਵੱਡੇ ਵੱਡੇ ਮੋਰਚੇ ਲੱਗੇ ਆ। ਜੇ ਤੇਰਾਂ ਮਹੀਨੇ ਦਿੱਲੀ ਸਕਦੇ ਆ ਤੇ ਇਹ ਤੇ ਕੋਈ ਵੱਡੀ ਗੱਲ ਨਹੀਂ। ਸੋ ਅਸੀਂ ਇਹ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਬੰਦੇ ਦੇ ਪੁੱਤ ਬਣ ਕੇ ਜਿਹੜੇ ਰਿਹਾਈ ਕਰੋ ਸਿੰਘਾਂ ਦੀ, ਉਹ ਆਪਣੇ ਘਰ ਆਉਣ।
ਮੇਰਾ ਨਾਮ ਮੁਖਤਾਰ ਸਿੰਘ ਉਗਰੇਵਾਲ, Punjab ਕਿਸਾਨ ਮਜ਼ਦੂਰ ਯੂਨੀਅਨ ਕੋਰ ਕਮੇਟੀ ਮੈਂਬਰ Punjab. ਅਸੀਂ ਜਿਹੜਾ ਇਨਸਾਫ ਮੋਰਚਾ ਮੋਹਾਲੀ ਲੱਗਾ ਉੱਥੇ ਜਥਾ ਲੈ ਕੇ ਜਾ ਰਹੇ ਹਾਂ ਔਰ ਉਹਨਾਂ ਦੀ ਸਪੋਰਟ ਜਾ ਰਹੇ ਹਾਂ। ਤਾਂ ਕਰਕੇ ਜਿਹੜੀਆਂ ਸਾਡੀਆਂ ਹੱਕੀ ਮੰਗਾਂ ਨੇ, ਜਿਹੜੀਆਂ ਬੜੇ ਚਿਰਾਂ ਤੋਂ ਇਨਸਾਫ ਮੰਗ ਰਹੇ ਆ, ਬੰਦੀ ਸਿੰਘਾਂ ਦੀ ਰਿਹਾਈ ਕਰਨੀ, Punjab ਦੇ ਹੱਕ, ਆਪਣੀਆਂ ਮੰਗਾਂ ਸਰਕਾਰ ਕੋਲੋਂ ਇਹ ਦੱਸਣ ਵਾਸਤੇ ਜਾ ਰਹੇ ਹਾਂ, ਇਹ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਨੇ ਤੇ Punjab ਦੇ ਲੋਕਾਂ ਨਾਲ ਬਾਕੀ ਸੂਬਿਆਂ ਨਾਲ ਵੱਖਰਾ ਜਿਹੜਾ ਵਾ ਉਹ ਵਤੀਰਾ ਕੀਤਾ ਜਾਂਦਾ, ਉਹਦੇ ਰੋਸ ਵਜੋਂ ਆਪਾਂ ਜਾ ਰਹੇ ਹਾਂ, ਉਹਨਾਂ ਦੇ ਹੱਕ ਜਾ ਰਹੇ ਹਾਂ। ਵੇਖੋ ਜੀ, ਸੰਘਰਸ਼ਾਂ ਨਾਲ ਹੀ ਸਭ ਕੁਝ ਮਿਲਿਆ, ਆਜ਼ਾਦੀ ਮਿਲੀ ਸੰਘਰਸ਼ਾਂ ਨਾਲ, ਹੱਕ ਮਿਲੇ ਸੰਘਰਸ਼ਾਂ ਨਾਲ। ਜੋ ਲੋਕ ਲੜਦੇ ਨੇ ਉਹ ਭਾਵੇਂ ਫਾਂਸੀਆਂ 'ਤੇ ਚੜ੍ਹਦੇ ਨੇ, ਭਾਵੇਂ ਜੇਲ੍ਹਾਂ ਜਾਂਦੇ ਆ, ਉਹ ਜਦੋਂ ਉਹ ਸੰਘਰਸ਼ ਕਰਦੇ ਆ ਹੱਕ ਫੇਰ ਹੀ ਮਿਲਦੇ ਆ। ਕਦੀ ਸਰਕਾਰਾਂ ਨੇ ਥਾਲੀ 'ਚ ਪਰੋਸ ਕੇ ਕੋਈ ਹੱਕ ਨਹੀਂ ਕਰ ਦਿੱਤਾ। ਇਹ ਲੋਕ ਲੜਦੇ ਆ ਤੇ ਹੱਕ ਮਿਲਦੇ ਆ। ਅਸੀਂ ਲੜਨ ਵਾਸਤੇ ਜਾ ਰਹੇ ਹਾਂ, ਭਾਵੇਂ ਸਾਨੂੰ ਜੇਲ੍ਹਾਂ 'ਚ ਡੱਕ ਦੇਣ, ਭਾਵੇਂ ਗੋਲੀਆਂ ਮਾਰ ਦੇਣ, ਭਾਵੇਂ ਜੋ ਮਰਜ਼ੀ ਕਰਨ, ਪਰ ਅਸੀਂ ਹੱਕਾਂ ਵਾਸਤੇ ਹਮੇਸ਼ਾ ਲੜਦੇ ਰਹੇ ਹਾਂ ਤੇ ਲੜਦੇ ਰਵਾਂਗੇ।
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।